ਸਤਿ ਸ਼੍ਰੀ ਅਕਾਲ ਦੋਸਤੋ, ਸਤਿ ਸ਼੍ਰੀ ਅਕਾਲ। RK Amritsari ਨਾਨ ਛੋਲੇ, ਇਹ ਚੰਡੀਗੜ੍ਹ ਰੋਡ ਆਪਣਾ ਬਲਾਚੌਰ ਦੇ ਵਿੱਚ ਆ। ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਨਾਨ ਬਣਾਉਂਦਾ ਇਹ ਮੁੰਡੇ ਨੂੰ ਬਹੁਤ ਸਮਾਂ ਹੋ ਗਿਆ, ਦੇਖ ਸਕਦੇ ਹੋ ਤੁਸੀਂ। ਇਸ ਬੰਦੇ ਨੂੰ ਇੱਥੇ ਮੈਨੂੰ ਲੱਗਦਾ ਘੱਟੋ ਘੱਟ 9-10 ਸਾਲ ਹੋ ਗਏ। ਤੇ ਪਹਿਲਾਂ ਇਹ ਉੱਧਰ ਕਰਦੇ ਹੁੰਦੇ ਸੀ, ਉਹ ਸਾਹਮਣੇ। ਤੇ ਤੁਸੀਂ ਸਾਰੇ ਦੇਖ ਸੌਰੀ ਪਛਾਣਦੇ ਹੋਣੇ ਇਹਨੂੰ ਬੰਦੇ ਨੂੰ, ਪਰ ਇਹਨੂੰ ਨਾ ਸੁਣਦਾ ਆ ਨਾ ਇਹ ਬੋਲਦਾ ਆ। ਬੰਦਾ ਬਹੁਤ ਵਧੀਆ ਆ। ਦੇਖ ਸਕਦੇ ਹੋ ਤੁਸੀਂ ਨਾਨ ਨੇ ਇਹਦੇ, ਨਾਨ ਬਹੁਤ ਸਵਾਦ ਆ, ਪਰ ਮੈਂ ਤਾਂ ਬਹੁਤ ਖਾਧੇ ਇੱਥੇ। ਆ ਲਾਲਾ ਜੀ ਬੈਠੇ। ਲਾਲਾ ਜੀ, ਕੁਝ ਕਹਿਣਾ ਚਾਹੋਗੇ?
ਵਧੀਆ ਨਾਨ ਬਣਾਉਂਦਾ ਮੁੰਡਾ, ਮਿਹਨਤ ਕਰਦਾ ਹੈ, ਮਿਹਨਤ ਕਰਦਾ ਹੈ ਮੁੰਡਾ, ਨਾਨ ਬਣਾਉਂਦਾ ਆ। ਬੋਲਦਾ ਇਹਨੂੰ ਪਤਾ ਨਹੀਂ ਹੈਗਾ, ਕੁਛ ਵੀ ਨਹੀਂ ਪਤਾ ਲੱਗਦਾ ਇਹਨੂੰ।
ਭਾਈ, ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਇਹਨਾਂ ਕੋਲ ਬੈਠ ਖਾਂਦੇ ਨੂੰ?
ਸਾਨੂੰ ਤਾਂ ਵਾਧੂ ਟਾਈਮ ਹੋ ਗਿਆ, 10-12 ਸਾਲ ਹੋ ਗਏ ਬੰਦੇ ਨਾਲ ਇੱਥੇ ਕੰਮ ਕਰਦੇ ਨੂੰ।
ਤੁਹਾਨੂੰ ਵੀ ਇੰਨਾ ਟਾਈਮ ਹੋ ਗਿਆ?
ਨਾ, ਸਾਨੂੰ ਤਾਂ ਜ਼ਿਆਦਾ ਟਾਈਮ ਹੋ ਗਿਆ ਭਾਜੀ।
ਅੱਛਾ।
ਹਾਂਜੀ ਹਾਂਜੀ।
ਬੰਦਾ ਵਧੀਆ ਨਾ?
ਬੰਦਾ ਗੁੱਡ ਹੈ।
ਦਿਲ ਦਾ ਬਹੁਤ ਵਧੀਆ।
ਦਿਲ ਦਾ ਸਾਫ਼ ਆ ਪੂਰਾ। ਧੰਨਵਾਦ ਜੀ।
ਕੁਝ ਕਹਿਣਾ ਚਾਹੋਗੇ?
ਵਧੀਆ ਭਾਜੀ, ਵਧੀਆ।
ਓਕੇ।
ਓਕੇ ਜੀ, ਓਕੇ।
ਕੁਝ ਕਹਿਣਾ ਚਾਹੋਗੇ ਕੁਝ ਲੋਕਾਂ ਨੂੰ ਵੀ ਹਾਂ?
ਹਾਂਜੀ।
ਵਧੀਆ ਲੋਕ ਸਪੋਰਟ ਕਰਦੇ?
ਹਾਂਜੀ, ਹਾਂਜੀ, ਵਧੀਆ ਜੀ, ਵਧੀਆ।
ਵਧੀਆ ਪਿਆਰ ਕਰਦੇ?
ਹਾਂਜੀ, ਵਧੀਆ ਪਿਆਰ ਕਰਦੇ ਜੀ। ਇਹ ਸ਼ਹਿਰ ਸਾਨੂੰ ਵਧੀਆ ਲੱਗਦਾ ਜੀ ਸਾਰੇ।
ਕਿੰਨਾ ਸਮਾਂ ਹੋ ਗਿਆ ਇੱਥੇ?
ਸਾਨੂੰ 15 ਸਾਲ ਹੋ ਗਏ ਜੀ ਕੰਮ ਕਰਦੇ।
ਤੇ ਇਹਨੂੰ ਮਤਲਬ ਜਿੱਦਾਂ ਆਪਾਂ ਗੁੰਗਾ ਤਾਂ ਨਹੀਂ ਕਹਿੰਦੇ, ਚਲੋ ਪ੍ਰਮਾਤਮਾ ਵੱਲੋਂ ਇਹਨੂੰ ਨਾ, ਨਾ ਸੁਣਦਾ ਨਾ ਬੋਲਦਾ।
ਹਾਂਜੀ। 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 ਨਾ ਸੁਣਦਾ ਨਾ ਬੋਲਦਾ ਜੀ।
ਤੇ ਕੁਝ ਕਹਿਣਾ ਮਤਲਬ ਚਾਹੁੰਦੇ, ਇਹਦੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਦੇਖਦੇ ਨੂੰ ਜਾਂ
ਇੱਥੇ ਦੇਖਦੇ ਇਹਨੂੰ 10-12 ਸਾਲ ਇਹਨੂੰ ਹੋ ਗਏ ਜੀ ਸਾਡੇ ਕੋਲ।
ਤੁਹਾਨੂੰ?
ਹਾਂਜੀ।
ਅੱਛਾ ਅੱਛਾ, ਤੁਸੀਂ ਕਿੰਨਾ ਕੁ ਟਾਈਮ ਇਹਦੇ ਨਾਲ ਕੰਮ ਕੀਤਾ?
ਮੈਨੂੰ ਹੋ ਗਏ ਇਹਦੇ ਨਾਲ 15 ਸਾਲ ਹੋ ਗਏ ਤਾਂ।
15 ਸਾਲ ਤੁਹਾਨੂੰ?
ਹਾਂ, ਮੈਨੂੰ।
ਅੱਛਾ, ਤੇ ਤੁਸੀਂ ਮੈਂ ਕਹਿੰਦਾ ਬਾਈ ਤੂੰ ਵੀ ਛੋਟਾ ਹੋਣਾ ਉਦੋਂ ਨਾ?
ਹਾਂ।
ਅੱਛਾ, ਮੈਨੂੰ ਇਹਨੂੰ ਤਾਂ 10 ਸਾਲ ਹੋ ਗਏ ਦੇਖਦੇ ਨੂੰ।
ਹਾਂਜੀ ਹਾਂਜੀ।
ਬਾਕੀ ਭਾਜੀ ਆਪਣਾ ਜੋਨੀ ਵੀ ਆਇਆ।
ਠੀਕ ਹੈ।
ਜੋਨੀ ਭਾਜੀ, ਕੁਝ ਕਹਿਣਾ ਨਾਲ?
ਹਾਂਜੀ ਭਾਜੀ, ਬਹੁਤ ਵਧੀਆ ਇਹ ਨਾਨ ਬਣਾਉਂਦੇ ਆ। ਮੈਨੂੰ ਵੀ ਘੱਟੋ ਘੱਟ 10-12 ਸਾਲ ਨਾਲ ਇਹਨਾਂ ਨਾਲ ਜੁੜਿਆ ਵਾਂ, ਡੇਲੀ ਖਾ ਰਿਹਾ, ਬਹੁਤ ਸਵਾਦ ਬਣਾਉਂਦੇ ਆ। ਬਾਕੀ ਤੁਸੀਂ ਆ ਕੇ ਟੇਸਟ ਕਰੋ, ਫੇਰ ਤੁਹਾਨੂੰ ਪਤਾ ਲੱਗੂਗਾ ਕੀ ਬੰਦਿਆਂ 'ਚ ਕੁਆਲਿਟੀ ਹੈ।
ਕੁਆਲਿਟੀ ਆ।
ਬਹੁਤ ਵਧੀਆ ਸਾਫ ਸੁਥਰਾ ਇਹਨਾਂ ਦਾ ਕੰਮ ਹੈ, ਇੱਕ ਇੱਕ ਚੀਜ਼ ਵਧੀਆ ਇਹਨਾਂ ਦੀ।
ਦਾਲ ਦਿਖਾ ਦਿਓ, ਦਾਲ ਦਾਲ। ਛੋਲੇ ਬਹੁਤ ਵਧੀਆ ਹੁੰਦੇ, ਮੈਨੂੰ ਛੋਲੇ ਬਹੁਤ ਪਸੰਦ ਆ ਇਹਨਾਂ ਦੇ। ਇੱਕ ਛੋਲੇ, ਇੱਕ ਇਹਨਾਂ ਦਾ ਨਾਨ ਜਿਹੜਾ ਹੁੰਦਾ ਉਹ ਬਹੁਤ ਵਧੀਆ, ਬਹੁਤ ਵਧੀਆ।
ਆਹ ਦੇਖੋ ਜੀ।
ਵਾਹਿਗੁਰੂ ਤੰਦਰੁਸਤੀ ਬਖਸ਼ੇ ਜੀ। ਪਰਮਾਤਮਾ ਲੰਬੀ ਉਮਰ। ਇਹ ਤਾਂ ਵੈਸੇ ਇੱਕ ਨਾ ਜਿੱਦਾਂ ਕਹਿ ਦਈਏ ਸਾਡਾ ਦਿਲ ਕੀਤਾ ਸੀ ਇੱਥੇ ਇੱਕ ਰੁਕ ਕੇ ਇਹਨਾਂ ਨੂੰ ਪੁੱਛਣ ਨੂੰ, ਤੇ ਪੁੱਛਿਆ, ਵਧੀਆ ਲੱਗਿਆ। ਬਾਈ, ਵਧੀਆ ਨਾਨ ਹੈ?
ਹਾਂਜੀ, ਬਹੁਤ ਵਧੀਆ।
ਤੁਸੀਂ ਵੀ ਕਿੰਨਾ ਟਾਈਮ, ਮੈਂ ਕਹਿੰਦਾ ਤੁਸੀਂ ਵੀ ਖਾਂਦੇ ਹੋਣੇ ਆ। ਤੁਹਾਨੂੰ ਵੀ? ਅੱਛਾ, ਵਾਹ ਵੀ ਵਾਹ। ਹਾਂਜੀ ਬਾਈ, ਕੋਈ ਕਹਿਣਾ ਜੀ?
ਬਸ ਠੀਕ ਹੈ ਜੀ, ਵਧੀਆ ਨਾਨ ਹੈ। 7-8 ਸਾਲ ਹੋ ਗਏ ਸਾਨੂੰ।
ਤੁਹਾਨੂੰ ਵੀ? ਹਾਂਜੀ, ਚਲੋ। ਬਹੁਤ ਵਧੀਆ। ਵਾਹਿਗੁਰੂ ਲੰਬੀਆਂ ਉਮਰਾਂ ਬਖਸ਼ੇ ਜੀ, ਪਰਮਾਤਮਾ ਤੰਦਰੁਸਤੀ ਬਖਸ਼ੇ। ਸਤਿ ਸ਼੍ਰੀ ਅਕਾਲ ਜੀ।